Baba Nand Singh ji Maharaj, ਜਿਨ੍ਹਾਂ ਦੀ ਬੇਅੰਤ ਵਡਿਆਈ ਹੈ ਤੇ ਸਦਾ ਹੀ ਉਹ ਨਿਮਰਤਾ ਵਿੱਚ ਰਹੇ। ਕਦੇ ਉਹਨਾਂ ਨੇ ਆਪਣੇ ਆਪ ਨੂੰ ਜਣਾਇਆ ਹੀ ਨਹੀਂ, ਬਲਕਿ ਇੱਕ ਸਾਖੀ ਤੁਸੀਂ ਪੜ੍ਹ ਹੀ ਚੁੱਕੇ ਹੋ ਕਿ ਕਿਵੇਂ ਇੱਕ ਵਾਰੀ ਪੱਤੋਕੀ ਝਲਾਰਾ ਵਿਖੇ ਸੰਗਤ ਦਾ ਬਹੁਤ ਇਕੱਠ ਹੋਣ ਤੇ ਸੇਵਕਾਂ ਨੇ ਬੇਨਤੀ ਕੀਤੀ ਕਿ ਆਪ ਉੱਚੇ ਹੋ ਕੇ ਬੈਠੋ, ਕਿਉਂਕਿ ਸੰਗਤ ਨੂੰ ਦਰਸ਼ਨ ਨਹੀਂ ਹੋ ਰਹੇ। ਪਰ ਬਾਬਾ ਜੀ ਨੇ ਆਖਿਆ, ਨਹੀਂ। ਪਰ ਅਖੀਰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਖੜੋ ਕੇ ਚੌਰ ਸਾਹਿਬ ਕਰਨਾ ਸ਼ੁਰੂ ਕਰ ਦਿੱਤਾ। ਕਹਿਣ ਲੱਗੇ, ਹੁਣ ਜੇ ਕੋਈ ਦੇਖੇਗਾ ਤਾਂ ਇਹੋ ਹੀ ਆਖੇਗਾ ਕਿ ਸੇਵਾਦਾਰ ਖੜੋਤਾ ਹੈ। ਸੋ ਗੁਰਮੁਖੋ, ਧੰਨ ਸਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਨੇ ਸੰਗਤ ਨੂੰ ਦਰਸ਼ਨ ਵੀ ਦਿੱਤੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੇਵਾਦਾਰ ਬਣ ਕੇ ਦਿੱਤੇ। ਸੋ ਕਹਿਣਾ ਪਵੇਗਾ, ਸੇਵਕ ਵਡਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ, ਸੇਵਕ ਬਣ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।